ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਜੀ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਹਾਂਜੀ, ਸੂਟਸ ਆ ਗਏ ਨੇ cotton ਦੇ, ਬਹੁਤ ਹੀ ਸੋਹਣੇ ਵਿਦ ਦੁਪੱਟਾ। ਗਰਮੀਆਂ ਫੁੱਲ ਸਟਾਰਟ ਹੋ ਚੁੱਕੀਆਂ ਨੇ, ਬਾਕੀ ਛੁੱਟੀਆਂ ਵੀ ਸਟਾਰਟ ਹੋ ਚੁੱਕੀਆਂ ਨੇ ਜੂਨ ਦੀਆਂ। ਸੋ ਸਪੈਸ਼ਲ ਆਫਰਸ ਲੈ ਕੇ ਆਈ ਹਾਂ ਇਹ ਮੈਂ। ਹਾਂਜੀ, buy one get one ਦਾ ਆਫਰ ਹੈ ਇਹ ਵਾਲੇ ਸੂਟਸ ਤੇ ਜਿਹੜੇ ਕਿ ਸਕਰੀਨ ਤੇ ਚੱਲ ਰਹੇ ਹੈਗੇ ਆ। ਸ਼ਰਟ, ਬਾਟਮ ਤੇ ਦੁਪੱਟਾ, ਠੀਕ ਹੈ ਜੀ, ਤਿੰਨੋਂ ਚੀਜ਼ਾਂ ਆਉਣਗੀਆਂ। ਸ਼ਰਟ cotton ਦੀ ਹੋਏਗੀ, ਦੁਪੱਟਾ ਵੀ cotton ਦਾ, ਜਿਹਨੂੰ ਆਪਾਂ ਮਲ cotton ਕਹਿ ਦਿੰਦੇ ਹੈਗੇ ਆ, ਉਹ ਦੁਪੱਟਾ ਹੋਏਗਾ। 2.5-2.5 ਮੀਟਰ ਦੀ ਕੱਟ ਆਏਗੀ ਜੀ। ਜਿਨ੍ਹਾਂ ਨੇ ਵੀ ਲੈਣਾ ਜਲਦੀ ਲੈ ਸਕਦੇ ਹੋ। ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਬਾਈ 1 ਗੈਟ 1 ਦਾ ਆਫਰ ਹੈ, ਲਿਮਟਿਡ ਜਾਂ ਮਤਲਬ ਇਹ ਪ੍ਰਾਈਸ ਆਫਰ ਹੈ। ਸਟਾਕ ਤਾਂ ਹੈ ਬਟ ਕੀ ਹੈ, ਜਲਦੀ ਹੀ ਖਤਮ ਹੋ ਜਾਏਗਾ ਕਿਉਂਕਿ ਆਫਰ ਬਹੁਤ ਵਧੀਆ ਲੱਗ ਚੁੱਕਿਆ ਇਸ ਦੇ ਉੱਤੇ। ਸੋ ਜਿਨ੍ਹਾਂ ਨੇ ਜਲਦੀ ਜਲਦੀ ਬੁਕਿੰਗ ਦੇਣੀ ਹੈ, ਦੇ ਸਕਦੇ ਹੈਗੇ ਹੋ। Buy one get one ਦਾ ਆਫਰ ਹੈਗਾ, ਨਾਲ ਦੁਪੱਟੇ ਵੀ ਹੈ, ਸ਼ਰਟ ਵੀ ਹੈ, ਬਾਟਮ ਵੀ ਹੈ ਰਹਿਣ ਵਾਲਾ ਹੈਗਾ। cotton ਦਾ ਹੀ ਫੈਬਰਿਕ ਰਹੇਗਾ। ਸੋ ਤੁਸੀਂ ਆਮ ਰੂਟੀਨ ਵਿੱਚ ਘਰ ਵੀਅਰ ਕਰ ਸਕਦੇ ਹੋ, ਗੁਰਦੁਆਰਾ ਸਾਹਿਬ, ਪਾਰਕ ਵਗੈਰਾ ਕਿਤੇ ਵੀ ਇਹ ਨਾਰਮਲ ਵੀਅਰ ਕਰ ਸਕਦੇ ਹੋ। ਬਾਕੀ ਲੁੱਕ ਅੱਛੀ ਹੈਗੀ ਹੈ, ਬਾਹਰ ਅੰਦਰ ਵੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੈਗੇ ਹੋ। College going girls, office going girls, ladies, so ਸਭ ਦੇ ਲਈ ਬਹੁਤ ਹੀ ਵਧੀਆ ਆਫਰ ਹੈਗਾ, ਬਹੁਤ ਹੀ ਵਧੀਆ ਆਰਟੀਕਲ ਹੈਗਾ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ, ਤੁਸੀਂ ਦੇਖ ਹੀ ਸਕਦੇ ਹੋ। ਲਾਈਟ ਐਂਡ ਡਾਰਕ ਆਪਸ਼ਨਸ ਵਧੀਆ ਨੇ। ਜਾਂ ਦਰਾਣੀ ਜਠਾਣੀ ਲੈ ਸਕਦੀਆਂ ਨੇ, ਭੈਣਾਂ ਭੈਣਾਂ ਲੈ ਸਕਦੀਆਂ ਨੇ, ਭਰਾ ਲੈ ਸਕਦੇ ਆ, ਕਿਉਂਕਿ ਆਪਣੀਆਂ ਜਿਹੜੀਆਂ ਭੈਣਾਂ ਨੇ ਹੁਣ ਆਉਣਗੀਆਂ ਰਹਿਣ ਛੁੱਟੀਆਂ ਦੇ ਵਿੱਚ, ਤਾਂ ਤੁਸੀਂ ਆਪਣੇ ਭੈਣਾਂ ਨੂੰ ਗਿਫਟ ਕਰ ਸਕਦੇ ਹੈਗੇ ਹੋ। ਇੱਕੋ ਜਿਹੇ ਦੋ ਸੂਟਸ ਆਫਰ ਦੇ ਵਿੱਚ ਹੈਗੇ ਆ। ਅੱਜ ਕੱਲ੍ਹ ਟਰੈਂਡ ਹੈ ਨਾ ਇੱਕੋ ਜਿਹੇ ਸੂਟਸ ਪਾਉਣ ਦਾ ਸੇਮ ਕਲਰ ਦੇ, ਤਾਂ ਉਹ ਤੁਸੀਂ ਸੇਮ ਕਲਰ ਦੇ ਦੋ ਸੂਟ ਵੀ ਲੈ ਸਕਦੇ ਹੈਗੇ ਹੋ। ਸੋ ਬੁਕਿੰਗ ਸਟਾਰਟ ਹੋ ਚੁੱਕੀਆਂ ਹੈਗੀਆਂ ਨੇ ਤੇ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਦਿਆ ਜੇ, ਕਿਉਂਕਿ ਫਿਰ ਮੈਨੂੰ ਥੋੜ੍ਹੀ ਦੇਰ ਬਾਅਦ ਕਹਿਣਾ ਪੈਂਦਾ ਜੀ ਇਹ ਵਾਲਾ ਸੋਲਡ ਆਊਟ ਹੋ ਗਿਆ। ਨੈਕਸਟ ਆਹ ਵਾਲੇ ਸੂਟਸ ਹੈਗੇ ਆ ਜੀ, ਇਹ ਬਾਈ 1 ਗੈਟ ਵਾਲੇ ਨਹੀਂ ਹੈਗੇ, ਇਹ ਸਿੰਗਲ ਹੀ ਮਿਲੇਗਾ। ਇਹ ਵੀ ਬਹੁਤ ਸੋਹਣਾ ਹੈਗਾ, ਇਹ cambric cotton ਦੇ ਰਹਿਣ ਵਾਲਾ ਹੈ। ਸਲਬ cotton ਦੇ ਸੀ ਜਿਹੜੇ ਪਹਿਲਾਂ ਵਾਲੇ ਸੀ, ਉਹ ਸਲਬ cotton ਦਾ ਸ਼ਰਟ, ਸਲਬ cotton ਦੀ ਬਾਟਮ, ਦੁਪੱਟਾ, ਠੀਕ ਹੈ ਜੀ। ਐਂਡ ਨੈਕਸਟ ਜਿਹੜਾ ਇਹ ਵਾਲੇ ਗਏ, ਇਹ cambric cotton ਦੇ ਆ। ਇਹਨਾਂ ਦੇ ਨਾਲ ਜਿਹੜੀ ਬਾਟਮਸ ਆ ਵਾਈਟ ਕਲਰ ਦੀਆਂ ਆਉਣਗੀਆਂ, 2.5 ਮੀਟਰ ਦੀ ਕੱਟ ਹੈ, ਕੋਟਾ ਦਾ ਦੁਪੱਟਾ ਰਹਿਣ ਵਾਲਾ ਹੈ। ਦੁਪੱਟਿਆਂ ਦੇ ਕਾਰਨਰਸ ਤੇ ਪੈਚ ਵਰਕ ਹੋਇਆ ਹੋਇਆ ਪ੍ਰੋਪਰ, ਤੁਸੀਂ ਦੇਖ ਸਕਦੇ ਹੋ। ਇਸ ਵਿੱਚ ਤੁਹਾਨੂੰ ਕਾਫੀ ਕਲਰਸ ਮਿਲ ਜਾਣਗੇ ਕਿਉਂਕਿ ਵਾਈਟ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ। ਵਾਈਟ ਕਲਰ ਦੀ ਇਸ ਵਾਰ ਬਹੁਤ ਜ਼ਿਆਦਾ ਡਿਮਾਂਡ ਹੈ। ਬਹੁਤ ਹੀ ਸੋਹਣਾ ਪੈਚ ਵਰਕ ਦੁਪੱਟੇ ਤੇ, ਕੋਟਾ ਡੋਰੇ ਦੁਪੱਟਾ ਹੈਗਾ। ਫੋਰ ਸਾਈਡ ਸਕੈਲਪਿੰਗ ਕੀਤੀ ਹੋਈ ਹੈ, ਪਹਿਲਾਂ ਕੱਟ ਵਰਕ ਸਕੈਲਪਿੰਗ ਕੀਤੀ ਹੈ, ਫਿਰ ਕਾਰਨਰਸ ਤੇ ਪੈਚ ਵਰਕ ਕੀਤਾ ਸ਼ਰਟ ਨਾਲ ਦਾ। ਤਾਂ ਬਹੁਤ ਹੀ ਸੋਹਣੇ ਪ੍ਰਿੰਟ ਨੇ, cambric cotton, pure cambric cotton ਦਾ ਰਹਿਣ ਵਾਲਾ ਹੈਗਾ ਇਹ ਆਰਟੀਕਲ ਤੇ ਇਹਦੇ ਵਿੱਚ ਬਹੁਤ ਸੋਹਣੇ ਕਲਰਸ ਆ। ਮਤਲਬ ਗਰਲਸ ਵੀ ਅੱਜਕੱਲ੍ਹ ਵਾਈਟ ਬਹੁਤ ਵੀਅਰ ਕਰਦੀਆਂ ਨੇ ਤੇ ਲੇਡੀਜ਼ ਲਈ ਤਾਂ ਹੈ ਹੀ ਹੈ। ਨੈਕਸਟ ਆਰਟੀਕਲ ਹੈਗਾ, ਇਹ ਵੀ cambric cotton ਦਾ ਹੈਗਾ, ਇਸ ਦੇ ਨਾਲ ਵੀ ਸ਼ਰਟ ਹੈ, ਪ੍ਰਿੰਟਡ ਹੈ ਡਿਜੀਟਲ ਤੇ 2.5 ਮੀਟਰ ਦੀ ਬਾਟਮ ਰਹਿਣ ਵਾਲੀ ਹੈ। ਦੁਪੱਟਾ ਇਸ ਨਾਲ ਵੀ ਕੋਟਾ ਡੋਰੀਆ ਦਾ ਫੋ ਮਤਲਬ ਇਸ ਦੇ ਉੱਪਰ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਲੇਸ ਲੱਗੀ ਹੋਈ ਆ, ਗੋਟੇ ਦਾ ਵਰਕ ਹੋਇਆ ਹੋਇਆ, ਵਰਕ ਹੋਇਆ, ਨਾਲ ਹੈਵੀ ਪੈਚ ਵਰਕ ਹੋਇਆ। ਦੁਪੱਟਾ ਫੁੱਲ ਹੈਵੀ ਮਤਲਬ ਫਿਲਡ ਹੈ, ਪੂਰਾ ਫਿਲਿੰਗ ਕੀਤੀ ਹੋਈ ਹੈ ਸਾਰੇ ਦੁਪੱਟੇ ਦੇ ਵਿੱਚ। ਤੁਹਾਨੂੰ ਦੁਪੱਟਾ ਬਹੁਤ ਸੋਹਣਾ ਮਿਲੇਗਾ, ਬਹੁਤ ਹੀ ਵਧੀਆ ਦੁਪੱਟਾ ਹੈਗਾ। ਤੇ 2.5-2.5 ਮੀਟਰ ਦੀ ਸਭ ਦੀ ਕੱਟ ਆਉਣ ਵਾਲੀ ਹੈਗੀ ਆ। ਕਲਰਸ ਦੇਖੋ ਕਿੰਨੇ ਪਿਆਰੇ ਨੇ। ਤੁਸੀਂ ਆਪਣੀ ਮੰਮੀ, ਦਾਦੀ, ਚਾਚੀ, ਤਾਈ ਕਿਸੇ ਲਈ ਵੀ ਇਹ ਗਿਫਟ ਕਰ ਸਕਦੇ ਹੋ। ਬਹੁਤ ਸੋਹਣੇ ਕਲਰਸ ਆ, ਆਲਵੇਜ਼ ਵੀਅਰ ਹੋਣ ਵਾਲੇ ਸ਼ੇਡਸ ਆ ਇਹ ਸਾਰੇ ਦੇ ਸਾਰੇ, ਕਿਉਂਕਿ ਵਾਈਟ ਦੇ ਵਿੱਚ ਜਿਹੜਾ ਆਪਾਂ ਡਾਰਕ ਕਲਰ ਬਹੁਤ ਜ਼ਿਆਦਾ ਉੱਠ ਕੇ ਆਉਂਦਾ ਹੈਗਾ। ਬਾਕੀ ਤੁਸੀਂ ਲਾਈਟ ਲੈਣਾ ਚਾਹੁੰਦੇ ਹੋ ਤਾਂ ਲਾਈਟ ਵੀ ਲੈ ਸਕਦੇ ਹੈਗੇ ਹੋ। ਮਾਊਸ ਸ਼ੇਡ ਵਿਖਾਇਆ ਸੀ ਤੁਹਾਨੂੰ, ਇੱਕ ਬਰਾਊਨ ਦਿਖਾਇਆ ਸੀ, ਸੋ ਉਸ ਤਰ੍ਹਾਂ ਦੇ ਵੀ ਲੈ ਸਕਦੇ ਹੋ। ਇਹ ਕਲਰਫੁਲ ਪ੍ਰਿੰਟਡ ਹੈਗੇ, ਇਹ ਕਲਰਫੁਲ ਪ੍ਰਿੰਟ ਵੀ ਤੁਸੀਂ ਲੈ ਸਕਦੇ ਹੈਗੇ ਹੋ। ਜਿਨ੍ਹਾਂ ਨੇ ਜਿਹੜਾ ਵੀ ਲੈਣਾ, ਸਕਰੀਨਸ਼ਾਟ ਲੈਣਾ ਹੈਗਾ ਤੇ ਜੋ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਇਸ ਤੇ ਸਕਰੀਨਸ਼ਾਟ ਸੈਂਡ ਕਰਕੇ ਜੇ ਸੂਟ ਉਸ ਟਾਈਮ ਹੋਇਆ ਤਾਂ ਤੁਸੀਂ ਉਸ ਦੀ ਪੇਮੈਂਟ ਕਰਕੇ ਆਪਣਾ ਕਰਵਾ ਸਕਦੇ ਹੋ ਬੁਕਿੰਗ। Thank you.